ਬਲਵੰਤ ਸਿੰਘ ਮਹਾਰਾਜ ਜੀਆਂ ਦੇ
ਜੀ।
ਜੋ ਜੀਵਨ ਆ ਨਾ, ਇਹ ਤਾਂ ਜਿਸ ਤਰ੍ਹਾਂ ਗੁੜ ਦੀ ਭੇਲੀ ਹੁੰਦੀ ਹੈ
ਜੀ।
ਜਿੱਧਰੋਂ ਭੰਨੋ ਮਿੱਠੀ ਮਿੱਠੀ ਹੁੰਦੀ ਹੈ।
ਜੀ। ਹੂੰ।
ਉੱਨੀ ਸੌ ਉਣਹੱਤਰ ਦੇ ਵਿੱਚ
ਜੀ।
ਸੰਤ ਮਹਾਰਾਜ ਸੰਗਤ ਲੈ ਕੇ ਰਿਸ਼ੀਕੇਸ਼ ਗਏ।
ਜੀ।
ਰਿਸ਼ੀਕੇਸ਼ ਗੁਰਦੁਆਰਾ ਸਾਹਿਬ, ਹੇਮਕੁੰਟ ਸਾਹਿਬ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਸਰੋਵਰ ਬਣਿਆ ਇੱਕ। ਉਹ ਸਰੋਵਰ ਮਹਾਂਪੁਰਖਾਂ ਨੇ ਬਣਵਾਇਆ ਸੀ ਅੱਠ ਦਿਨਾਂ ਦੇ ਵਿੱਚ।
ਜੀ। ਜੀ।
ਸੇਵਾ 'ਚ ਗਏ, ਸਾਡੇ ਪਿੰਡੋਂ ਵੀ ਟਰਾਲੀ ਸੰਦੌੜ ਤੋਂ ਗਈ, ਵਿੱਚ ਮੈਂ ਵੀ ਸੀ ਉਸ ਟਾਈਮ।
ਜੀ।
ਸਿੱਧ ਸਰ ਮਹਾਰਾਜ ਦੀਵਾਨ ਲਾਉਂਦੇ ਹੁੰਦੇ ਸੀ ਮੱਸਿਆ ਦਾ।
ਹੂੰ।
ਸੰਗਤ ਨੂੰ ਉੱਥੇ ਸਾਰੀ ਸੰਗਤ ਨੂੰ ਮਹਾਂਪੁਰਖਾਂ ਨੇ ਬਚਨ ਕੀਤਾ, ਕਹਿੰਦੇ ਸੰਗਤ ਇਹ ਇਹ ਸਰੋਵਰ ਆਪਾਂ ਅੱਠ ਦਿਨ 'ਚ ਬਣਾ ਕੇ ਨਾ ਮੱਸਿਆ ਦਾ ਦੀਵਾਨ ਸਿੱਧ ਸਰ ਵਾਲਾ ਇੱਥੇ ਲਾਉਣਾ ਸਰੋਵਰ ਦੇ ਵਿੱਚ। ਅੱਠ ਦਿਨਾਂ ਦੇ ਵਿੱਚ ਸੰਗਤ ਨੇ ਇੰਨੀ ਸੇਵਾ ਕੀਤੀ, ਐਡੇ ਐਡੇ ਪੱਥਰ ਮਣਾ ਹੀ ਭਾਰ ਉਹਨਾਂ ਦਾ, ਜਦੋਂ ਚੱਕਿਆ ਕਰੀਏ ਨਾ ਥੱਲੇ ਬਿੱਛੂ ਐਡੇ ਐਡੇ ਨਿਕਲਿਆ ਕਰਨ।
ਜੀ। ਜੀ।
ਇਹਨਾਂ ਚੀਜ਼ਾਂ ਦੀ ਪਰਵਾਹ ਨਾ ਕਰਦੀ ਹੋਈ ਸੰਗਤ ਨੇ ਸਰੋਵਰ ਅੱਠ ਦਿਨਾਂ ਦੇ ਵਿੱਚ ਤਿਆਰ ਕਰਕੇ ਅੱਠਵੇਂ ਦਿਨ ਰਾਤ ਦਾ ਦੀਵਾਨ ਮੱਸਿਆ ਦਾ ਉਹਦੇ ਵਿੱਚ ਲਾਇਆ ਸੀ।
ਜੀ।
ਫਿਰ ਮਹਾਂਪੁਰਖਾਂ ਨੇ ਸਰੋਵਰ ਦੇ ਵਿੱਚ ਨਾ ਇੱਕ ਟੱਕ ਲਾਇਆ, ਉੱਥੋਂ ਪਾਣੀ ਨਿਕਲਿਆ ਉਬਲ ਉੱਪਰ ਨੂੰ।
ਹੂੰ।
ਮਹਾਂਪੁਰਖਾਂ ਨੇ ਬਚਨ ਕੀਤਾ, ਕਹਿੰਦੇ ਭਾਈ ਲੋਕੀ ਤਾਂ ਗੰਗਾ ਤੋਂ ਜਲ ਲੈ ਕੇ ਜਾਂਦੇ ਹੁੰਦੇ ਨੇ, ਆਪਾਂ ਗੰਗਾ ਨੂੰ ਜਲ ਦੇ ਕੇ ਚੱਲਾਂਗੇ। ਹੁਣ ਤੱਕ ਪਾਣੀ ਚੱਲਦਾ, ਉਹ ਦੇਖ ਲਓ ਜਾ ਕੇ ਜਾ ਕੇ।
ਜੀ।
ਅੱਠ ਦਿਨਾਂ ਦੇ ਵਿੱਚ ਸਰੋਵਰ ਬਣਾ ਕੇ ਮੇਰ ਫੇਰ ਨਹੀਂ ਕੀਤੀ, ਉੱਥੇ ਸੰਭਾਲ ਕੇ ਸੰਭਾਲਤਾ ਉੱਥੋਂ ਦੇ ਪ੍ਰਬੰਧਕਾਂ ਨੂੰ ਵੀ ਆਹ ਲਓ।
ਜੀ। ਹੂੰ।
ਸੇਵਾ ਸਰੋਵਰਾਂ ਦੀ, ਸਕੂਲਾਂ ਦੀ, ਕਾਲਜਾਂ ਦੀ, ਗੁਰਦੁਆਰਾ ਸਾਹਿਬ, ਨਿਸ਼ਾਨ ਸਾਹਿਬ, ਗਿਣਤੀ ਕਰੀਏ ਪਤਾ ਨਹੀਂ ਗਿਣਤੀ ਤੋਂ ਬਾਹਰ ਪਤਾ ਨਹੀਂ ਕਿੰਨੇ ਕੁ ਸਥਾਨ ਨੇ।
ਜੀ। ਜੀ।
ਫਿਰ ਪੰਜ ਚਾਰ ਸਰਬ ਧਰਮ ਧਰਮ ਸੰਮੇਲਨ ਕਰਵਾਏ ਮਹਾਂਪੁਰਖਾਂ ਨੇ।
ਜੀ।
ਸਭ ਤੋਂ ਪਹਿਲਾ ਸਰਬ ਧਰਮ ਸੰਮੇਲਨ ਪਿੰਡ ਆਦਮਵਾਲ ਹੋਇਆ, ਜਿੱਥੇ ਸੰਤ ਖਾਲਸਾ ਦਾ ਦਾ ਪ੍ਰਕਾਸ਼ ਹੋਇਆ ਸੀ।
ਜੀ।
ਪ੍ਰਕਾਸ਼ ਕਿਵੇਂ ਹੋਇਆ? ਉੱਥੇ ਨਾ ਗਿਆਨੀ ਬੰਤ ਸਿੰਘ ਸਟੇਜ ਸੈਕਟਰੀ ਹੁੰਦੇ ਸੀ ਉਹਨਾਂ ਦਿਨਾਂ ਦੇ ਵਿੱਚ ਮਹਾਂਪੁਰਖਾਂ ਦੇ, ਆਦਮਵਾਲ ਪਿੰਡ ਦੇ। ਆਦਮਵਾਲ ਦੀਵਾਨ ਲੱਗੇ ਤਾਂ ਉਹ ਬੰਤ ਸਿੰਘ ਦੀ ਮੋਟਰ 'ਤੇ ਮਹਾਂਪੁਰਖਾਂ ਦਾ ਆਸਣ ਹੁੰਦਾ ਸੀ।
ਜੀ।
ਉੱਨੀ ਸੌ ਪਝੱਤਰ ਪਹਿਲਾਂ ਪਹਿਲਾ ਪ੍ਰਕਾਸ਼ ਹੋਇਆ ਸੰਤ ਖਾਲਸਾ ਦਲ ਦਾ। ਸਿਆਲ ਦਾ ਮਹੀਨਾ ਸੀ, ਜਨਵਰੀ ਦਾ। ਜਨਵਰੀ ਦੇ ਪਹਿਲੇ ਹਫ਼ਤੇ ਸੱਤ ਦਿਨ ਦੀਵਾਨ ਸੱਤ ਉੱਥੇ ਲੱਗਦੇ ਹੁੰਦੇ ਹਰ ਸਾਲ।
ਜੀ।
ਮਹਾਂਪੁਰਖ ਇੱਕ ਕੁੱਲੀ ਬਣੀ, ਅੰਦਰ ਕੁੱਲੀ ਦੇ ਵਿੱਚ ਆਸਣ ਲੱਗਿਆ ਹੋਇਆ।
ਜੀ।
ਰਾਤ ਦੇ ਅੱਠ ਵਜੇ ਹੋਏ, ਸੰਗਤਾਂ ਪ੍ਰਸ਼ਾਦਾ ਲੈ ਕੇ ਗਈਆਂ, ਬੀਬੀਆਂ ਵੀ ਸੀ ਵਿੱਚ, ਹੋਰ ਭਾਈ ਵੀ ਸੀ, ਬੰਤ ਸਿੰਘ ਵੀ ਵਿੱਚ ਹੀ ਸੀ। ਅੱਠ ਵਜੇ ਹੋਏ ਨਾ, ਸ਼ਿਵਦੀ ਵੱਲੋਂ ਇੱਕ ਲਾਲ, ਜਿਸ ਤਰ੍ਹਾਂ ਸੂਰਜ ਚੜ੍ਹਦਾ ਹੁੰਦਾ ਇਸ ਤਰ੍ਹਾਂ ਰੋਸ਼ਨੀ ਹੋ ਕੇ ਉਹ ਸਫੈਦ ਹੋ ਗਈ। ਉੱਚੀ ਆਵੇ, ਜਿਸ ਤਰ੍ਹਾਂ ਸੂਰਜ ਚੜ੍ਹਦਾ ਉੱਪਰ ਨੂੰ ਆਉਂਦਾ ਹੁੰਦਾ, ਇਸ ਤਰ੍ਹਾਂ ਉੱਚੀ ਆਈ ਤਾਂ ਸਾਰੀ ਸੰਗਤ ਡਰ ਗਈ ਵੀ ਪਤਾ ਨਹੀਂ ਕੀ ਇਹ ਕੀ ਬਲਾ ਆ ਰਹੀ ਹੈ, ਕਿਉਂਕਿ ਮਲੇਰਕੋਟਲੇ ਦੇ ਨੇੜੇ ਤੇੜੇ ਨਾ ਇਹੋ ਜਿਹਾ ਕੁਛ ਬਹੁਤ ਚੱਲਦਾ ਹੈ।
ਜੀ।
ਮਹਾਂਪੁਰਖਾਂ ਨੇ ਵੀ ਇੱਕ ਵਾਰੀ ਵਚਨ ਕੀਤਾ ਸੀ।
ਹੂੰ।
ਰਾਣਵਾਂ ਮਾਰ ਮਲੇਰਕੋਟਲੇ ਦੇ ਨਾਲ ਹੀ ਪਿੰਡ ਹੈ ਬਾਹਰਲੇ ਪਾਸੇ, ਉੱਥੇ ਦੀਵਾਨ ਲੱਗਿਆ ਮਹਾਰਾਜ ਦਾ।
ਜੀ।
ਦੀਵਾਨ ਬਿਲਕੁਲ ਸਜਿਆ ਹੋਇਆ, ਵਿੱਚ ਮੈਂ ਵੀ ਬੈਠਾ ਸੀ ਉਸ ਟਾਈਮ।
ਜੀ।
ਇੱਕ ਮਖਿਆਲ, ਡੋਮਣਾ ਮਖਿਆਲ ਆਇਆ। ਡੋਮਣਾ ਮਖਿਆਲ, ਸਾਰੀ ਸੰਗਤ ਡਰ ਗਈ ਵੀ ਇਹ ਤਾਂ ਚਿੰਬੜੂ ਸਭ ਨੂੰ।
ਜੀ।
ਮਹਾਰਾਜ ਨੇ ਦੇਖ ਕੇ ਸੰਗਤ ਨੂੰ ਕਹਿੰਦਾ ਕਿ ਕਹਿੰਦੇ ਕੁਛ ਨਹੀਂ ਹੁੰਦਾ, ਟਿਕ ਕੇ ਬੈਠੋ ਬੀਬੀਓ ਭਾਈਓ, ਸਾਰੀ ਸੰਗਤ ਆਰਾਮ ਨਾਲ ਗੁਰੂ ਮਹਾਰਾਜ ਦੇ ਚਰਨਾਂ 'ਚ ਬੈਠੋ, ਆਨੰਦ ਮਾਣੋ, ਕੁਛ ਨਹੀਂ ਹੁੰਦਾ। ਇੱਥੇ ਮਲੇਰਕੋਟਲੇ 'ਚ ਬਹੁਤ ਬੈਠੇ ਨੇ ਸਿਆਣ ਸਿਆਣਪ ਕਰਨ ਵਾਲੇ, ਇਹ ਦੇਖਦੇ ਨੇ ਵੀ ਜਿਹੜਾ ਕੋਈ ਸਾਧ ਆਇਆ ਇਹਦੇ ਵਿੱਚ ਕੁਛ ਹੈਗਾ ਕਿ ਨਹੀਂ ਹੈਗਾ। ਕਿਸੇ ਨੂੰ ਕੋਈ ਮੱਖੀ ਕੁਛ ਨਹੀਂ ਕਹਿੰਦੀ,
ਹੂੰ।
ਇੱਕ ਮੱਖੀ ਕਿਸੇ ਦੇ ਨਹੀਂ ਲੜੀ।
ਜੀ।
ਥੋੜ੍ਹਾ ਚਿਰ ਬਾਅਦ ਉਸ ਗੂੰਜ ਜਿਹੀ ਪਾ ਕੇ ਵਾਪਸ ਮੁੜ ਗਿਆ।
ਹੂੰ।
ਇਸ ਤਰ੍ਹਾਂ ਹੀ ਉਹ ਉੱਥੋਂ ਲੋਕ ਡਰ ਗਏ ਵੀ ਮਲੇਰਕੋਟਲਾ ਨੇੜੇ ਆ, ਹੋ ਸਕਦਾ ਕੋਈ ਕਿਸੇ ਨੇ ਕੁਛ ਕਰਤਾ ਹੋਵੇ, ਪਤਾ ਨਹੀਂ ਕੀ ਬਲਾ ਆ ਰਹੀ ਹੈ। ਮਹਾਂਪੁਰਖ ਵੀ ਬਾਹਰ ਆ ਗਏ। ਮਹਾਂਪੁਰਖਾਂ ਨੇ ਜੈਕਾਰਾ ਗਲਾਇਆ ਗਜਾਇਆ, ਵਚਨ ਕੀਤਾ, ਕਹਿੰਦੇ ਸੰਗਤੇ ਸੰਤ ਖਾਲਸਾ ਪ੍ਰਕਾਸ਼ ਹੋ ਰਿਹਾ, ਦਰਸ਼ਨ ਕਰ ਲਓ।
ਹੂੰ।
ਇੰਨਾ ਚਾਨਣ ਆ ਜਿਸ ਤਰ੍ਹਾਂ ਦਿਨ ਚੜ੍ਹਿਆ ਹੁੰਦਾ, ਸਿਖਰ ਦੁਪਹਿਰਾ ਹੁੰਦਾ, ਇੰਨਾ ਚਾਨਣ ਹੋਇਆ ਉਸ ਟਾਈਮ। ਤਕਰੀਬਨ ਅੱਧਾ ਘੰਟਾ ਉਹ ਖੜ੍ਹਾ ਰਿਹਾ ਚਾਨਣ ਉਸ ਤਰ੍ਹਾਂ ਹੀ, ਉਹ ਲਾਈਟ ਮਹਾਂਪੁਰਖਾਂ ਦੇ ਸੀਸ ਦੇ ਉੱਤੇ ਸਫੈਦ ਲਾਈਟ ਪੈਂਦੀ ਰਹੀ। ਅੱਧੇ ਘੰਟੇ ਬਾਅਦ ਉਹ ਪ੍ਰਕਾਸ਼ ਥੱਲੇ ਨੂੰ ਹੁੰਦਾ ਹੁੰਦਾ ਜਿਸ ਤਰ੍ਹਾਂ ਸੂਰਜ ਛਿਪਦਾ ਛਿਪ ਗਿਆ। ਮਹਾਰਾਜ ਨੇ ਫਿਰ ਉਹ ਸਾਰੀ ਸੰਗਤ ਨੇ ਪੰਜ ਜੈਕਾਰੇ ਸਾਰੀ ਸੰਗਤ ਨੂੰ ਦੱਸਿਆ, ਕਹਿੰਦੇ ਭਾਈ ਇਹ ਸੰਤ ਖਾਲਸਾ ਪ੍ਰਕਾਸ਼ ਹੋ ਗਿਆ ਅੱਜ, ਉੱਥੇ ਪ੍ਰਕਾਸ਼ ਹੋਇਆ ਸੰਤ ਖਾਲਸਾ ਦਾ।
ਸੰਤ ਖਾਲਸਾ ਬਾਰੇ ਕੀ ਲਿਖਿਆ?
ਇਹ ਸੌ ਸਾਖੀ ਦਾ ਮਹਾਰਾਜ ਦਾ ਬਚਨ ਆ ਵੀ ਸੰਤ ਖਾਲਸਾ ਹੋਸੀ ਪ੍ਰਕਾਸ਼, ਮਲੇਛ ਖਾਲਸਾ ਹੋਸੀ ਨਾਸ਼।
ਹੂੰ।
ਹਾਂ, ਪਹਿਲਾ ਸਰਬ ਧਰਮ ਸੰਮੇਲਨ ਆਦਮਵਾਲ ਕਰਵਾਇਆ, ਦੂਜਾ ਸਿੱਧਸਰ ਕਰਵਾਇਆ। ਸਾਰੇ ਧਰਮਾਂ ਦੇ ਜਿਹੜੇ ਮੁਖੀ ਆਗੂ ਇਕੱਠੇ ਹੋਏ ਉੱਥੇ ਆਪੋ ਆਪਣੇ ਵਿਚਾਰ ਰੱਖੇ
ਜੀ।
ਵੀ ਆਪਸ ਵਿੱਚ ਮਿਲਵਰਤਨ
ਜੀ।
ਔਰ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਕੀ ਹੈ। ਉੱਥੇ ਵਿਚਾਰ ਚੱਲ ਰਹੀ ਸੀ ਵੀ ਅੱਜ ਸੰਸਾਰ ਨੂੰ ਅੱਗ ਲੱਗੀ ਪਈ ਹੈ, ਇਹਦੇ ਵਿੱਚੋਂ ਕੱਢਣ ਵਾਲਾ ਜੇ ਕੋਈ ਹੈ ਤਾਂ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ, ਇਹ ਤੋਂ ਬਗੈਰ ਹੋਰ ਕੋਈ ਚਾਰਾ ਹੀ ਨਹੀਂ, ਹੋਰ ਕੋਈ ਨਿਕਲ ਨਹੀਂ ਸਕਦਾ। ਸੰਸਾਰ ਨੂੰ ਅੱਗ ਲੱਗੀ ਪਈ ਹੈ, ਇਸ ਅੱਗ ਦੇ ਵਿੱਚ ਸਾਰਾ ਸੰਸਾਰ ਸੜ ਜੂ ਜੇ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨੂੰ ਕਿਸੇ ਨੇ ਨਾ ਅਪਣਾਇਆ।
ਹੂੰ।
ਬਈ ਸਾਰੇ ਧਰਮਾਂ ਦੇ ਵਿੱਚੋਂ ਧਰਮ ਨਹੀਂ ਕੋਈ ਕਹਿੰਦਾ ਵੀ ਇੱਕ ਦੂਜੇ ਨਾਲ ਨਫ਼ਰਤ ਕਰੋ, ਆਪਸ ਵਿੱਚ ਪਿਆਰ ਵੰਡੋ, ਪਿਆਰ ਵਰਤਾਓ, ਪਿਆਰ ਨਾਲ ਰਹੋ, ਇੱਕ ਦੂਜੇ ਨਾਲ ਨਫ਼ਰਤ ਨਾ ਕਰੋ ਕਿਸੇ ਪ੍ਰਤੀ।
ਹੂੰ।
ਹੁਣ ਮਹਾਂਪੁਰਖ ਇੱਕ ਵਾਰੀ ਬਚਨ ਕਹਿੰਦੇ, ਕਹਿੰਦੇ ਜੇ ਅਸੀਂ ਕਹੀਏ ਵੀ ਇਹ ਤਾਂ ਹਿੰਦੂ ਨੇ ਜੀ, ਅਸੀਂ ਨਹੀਂ ਹਿੰਦੂਆਂ ਦੇ ਨੂੰ ਲਵੇ ਲੱਗਣ ਦੇਣਾ, ਨਾ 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 ਨਾ। ਇਸ ਕਹਿੰਦੇ ਜੇ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਅਸੀਂ ਹਿੰਦੂ ਕਹਿੰਦੇ ਗ੍ਰੰਥ ਪੜ੍ਹਨੇ ਨਹੀਂ, ਜੇ ਕਹਿੰਦੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਮਹਾਂਪੁਰਖਾਂ ਨੇ ਪ੍ਰਮਾਣ ਦਿੱਤਾ, ਕਹਿੰਦੇ ਸ਼ਬਦ ਆਉਂਦਾ, ਸਹੰਸਰ ਦਾਨ ਦੇ ਇੰਦਰ ਰੋਇਆ, ਪਰਸਰਾਮ ਰੋਵੇ ਘਰ ਆਇਆ, ਅਜੈਸ ਰੋਵੇ ਭੀਖਿਆ ਖਾਏ, ਐਸੀ ਦਰਗਹਿ ਮਿਲੈ ਸਜਾਏ, ਰੋਵੇ ਰਾਮ ਨਿਕਾਲਾ ਭਇਆ, ਸੀਤਾ ਲਖਮਣ ਵਿਛੜ ਗਿਆ, ਰੋਵੇ ਜਨਮੇਜਾ ਖੋਏ ਗਿਆ, ਇੱਕ ਹੀ ਕਾਰਨ ਕਪ ਕਪ ਪਾਪੀ ਪਿਆ, ਰੋਵੇ ਪਾਂਡਵ ਭਏ ਮਜੂਰ, ਜਿਨਕੇ ਸੁਆਮੀ ਰਹਿਤ ਹਦੂਰ। ਇਹ ਕਹਿੰਦੇ ਜੇ ਹਿੰਦੂ ਗ੍ਰੰਥ ਨਹੀਂ ਪੜ੍ਹੇ ਹੋਣੇ, ਮਹਾਭਾਰਤ ਨਹੀਂ ਪੜ੍ਹੀ ਹੋਣੀ ਤੁਹਾਡੀ, ਰਮਾਇਣ ਨਹੀਂ ਪੜ੍ਹੀ ਹੋਊ, ਉਹਨੂੰ ਵਾਚਿਆ ਨਹੀਂ ਹੋ, ਇਹਦਾ ਅਰਥ ਹੀ ਨਹੀਂ ਕੋਈ ਕਰ ਸਕਦਾ। ਇਹ
ਜੀ।
ਕੱਲੀ ਕੱਲੀ ਪੰਕਤੀ ਦਾ ਅਰਥ ਹਿੰਦੂ ਗ੍ਰੰਥਾਂ ਦੇ ਪੜ੍ਹਨ ਤੋਂ ਬਗੈਰ ਨਹੀਂ ਹੋ ਸਕਦਾ।
ਹੂੰ।
ਜਾਣੀ ਮਤਲਬ ਮਹਾਂਪੁਰਖਾਂ ਦਾ ਇਹ ਸੀ ਵੀ ਸਰਬ ਧਰਮ ਦੇ ਨਾਲ ਪਿਆਰ ਕਰੋ, ਸਤਿਕਾਰ ਕਰੋ ਸਭ ਦਾ।
ਜੀ।